ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਹੈ, ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਹਾਂ, ਚੰਦਰਯਾਨ ਲਾਂਚ ਕਰ ਰਹੇ ਹਾਂ, ਇਹ ਲਾਂਚ ਹੁੰਦੇ ਐ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ। ਇਹ ਉਹਨੇ, ਮੈਂ ਚਲੋ ਸੁਣ ਲੈਂਦੇ ਹਾਂ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਹਾਂ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ, ਬਸ ਆਹ ਤਾਂ ਹੈ, ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ। ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ 2 ਚੌਕੇ 3 ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ 400 ਬੰਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜਾਏ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ। ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
ਸੋ ਆਪਣੀ ਅਹਿਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ ਵੀ ਹਾਂ ਅਸੀਂ ਹੈਗੇ ਹਾਂ, ਆਪਣੀ ਕੁਰਸੀ ਦੀ ਅਹਿਮੀਅਤ ਬਣਾਉਣੀ ਹੈ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਟਵਿੱਟਰ ਦਾ ਮਾਲਕ ਹੈ, ਟੈਸਲਾ ਕੰਪਨੀ ਉਹਦੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਹਜ਼ਾਰਾਂ ਬੰਦੇ ਕਰਦੇ, ਉਹ ਵੀ ਕਰਦੀ ਸੀ। ਉਹਨੇ ਉਹ ਰਿਜ਼ਾਈਨ ਦੇਣ ਆ ਗਈ, ਕਹਿੰਦੀ ਮੈਂ ਰਿਜ਼ਾਈਨ ਦੇਣਾ ਜੀ, ਅਸਤੀਫਾ ਦੇਣਾ ਨੌਕਰੀ ਤੋਂ। ਉਹ ਕਹਿੰਦਾ ਅੱਛਾ ਅਸਤੀਫਾ ਦੇਣਾ, ਕਹਿੰਦਾ ਕੋਈ ਗੱਲ ਨੀ, ਅਸਤੀਫਾ ਫੜਾ ਦੇ, ਆ ਚੱਕ $1 ਲੱਖ, ਵਰਲਡ ਟੂਰ ਤੇ ਜਾਇਆ, ਮਹੀਨਾ ਡੇਢ ਮਹੀਨਾ ਵਰਲਡ ਟੂਰ ਤੇ ਜਾਇਆ, ਉਦੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ। ਉਹਨੇ ਆਖਿਆ ਆਹ ਵਧੀਆ ਕੰਮ ਹੈ, ਨਾਲ ਮੇਰਾ ਅਸਤੀਫਾ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ, ਮੈਂ ਤਾਂ ਵਰਲਡ ਟੂਰ ਤੇ ਜਾਊਂ। ਵਰਲਡ ਟੂਰ ਤੇ ਚਲੀ ਗਈ, ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ। ਕਹਿੰਦੀ ਜੀ ਮੈਂ ਆ ਗਈ, ਮੇਰਾ ਅਸਤੀਫਾ। ਕਹਿੰਦਾ ਆਹ ਪਿਆ ਅਸਤੀਫਾ ਤੇਰਾ ਮਨਜ਼ੂਰ, thank you very much. ਉਹ ਕਹਿੰਦੀ ਜੀ ਆਹੀ ਕੁਝ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ 'ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ, ਇਹ ਕਿਹਾ ਜਿਹਾ ਫੈਸਲਾ। ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ, ਫਿਰ ਕੁਛ ਨਾ ਕੁਛ ਤਾਂ ਅਲੱਗ ਹੁੰਦਾ ਨਾ ਜਿਹੜੇ ਦੁਨੀਆ 'ਚ ਕੁਛ ਕਰਦੇ ਆ। ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ, ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕਿੰਨੀ ਕੁ ਇੰਪੋਰਟੈਂਸ ਹੈ। ਕਹਿੰਦਾ ਜਦੋਂ ਤੂੰ ਚਲੀ ਗਈ, ਜੇ ਤਾਂ 3-4 ਦਿਨਾਂ 'ਚ ਖਲਬਲੀ ਮੱਚ ਜਾਂਦੀ ਭਾਈ ਉਹ ਆਈ ਨਹੀਂ ਹੈਗੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਫਿਰ ਤਾਂ ਮੈਂ ਤੈਨੂੰ ਉਦੋਂ ਹੀ ਬੁਲਾ ਲੈਂਦਾ। ਕਹਿੰਦਾ ਮਹੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ। ਕਹਿੰਦਾ ਜਾ ਤੂੰ। ਸੋ ਉੱਥੇ ਆਪਣੀ ਅਹਿਮੀਅਤ ਬਣਾਉਣੀ ਹੈ, ਜਿੱਥੇ ਬਹਿਣਾ ਤੁਹਾਡੇ ਬਿਨਾਂ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ, ਉਹਦੇ ਬਿਨਾਂ ਯਾਰ ਖਾਲੀ ਖਾਲੀ ਜਿਹਾ ਲੱਗੀ ਜਾਂਦਾ। ਇੰਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ, ਇਹ ਮੈਂ ਤਾਂ ਤੁਹਾਨੂੰ ਬੇਨਤੀ। ਨੰਬਰ 2, ਮੈਂ ਹਰੇਕ ਥਾਂ ਕਹਿਣਾ, ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ, ਪਰ ਹੁਣ ਪਹਿਲਾਂ ਨੌਕਰੀਆਂ ਜੁਆਇਨ ਕਰ ਲਿਓ, ਬਦਲੀ ਵਾਲੀਆਂ ਅਰਜ਼ੀਆਂ ਥੋੜ੍ਹਾ ਚਿਰ ਬਾਅਦ ਚ ਲੈ ਆਇਓ। ਭਲਵਾਨ ਨੇ ਤਾਂ ਕਹਿਤਾ, ਭਲਵਾਨ ਨੇ ਤਾਂ ਕਹਿਤਾ, ਕਹਿੰਦਾ ਮੇਰੇ ਤਾਂ ਕਰੋ ਕੰਮ, ਠੀਕ ਹੈ ਨਾ। ਸੋ ਥੋੜਾ ਜਿਹਾ ਨਾ ਪਹਿਲਾਂ ਸਿਸਟਮ 'ਚ ਤਾਂ ਵੜ ਜਾਓ। ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੇ ਹੀ ਰਹਿਣ। ਹੁਣ ਜਮੇ ਹੀ ਘਰੇ ਤਾਂ ਹੋ ਨਹੀਂ ਸਕਦਾ ਨਾ, ਫਿਰ ਥੋੜਾ ਜਿਹਾ ਤਾਂ ਦੂਰ ਇੱਧਰ ਉੱਧਰ ਜਾਣਾ ਪੈਂਦਾ ਹੀ ਹੈ। ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦਿਆਂ ਨੇ ਤਰੱਕੀਆਂ ਕੀਤੀਆਂ ਨੇ, ਜੱਦੀ ਘਰਾਂ 'ਚ ਨਹੀਂ ਰਹਿੰਦੇ ਉਹ, ਜੱਦੀ ਘਰ ਛੱਡਣੇ ਪੈਂਦੇ ਆ ਤਰੱਕੀਆਂ ਕਰਨ ਵਾਸਤੇ। ਤੁਸੀਂ ਦੇਖ ਲਓ ਜਿੰਨੇ ਬੰਦੇ ਕਾਮਯਾਬ ਨੇ ਆਪਦਾ ਜੱਦੀ ਘਰ ਛੱਡਿਆ ਹੋਇਆ, ਜੱਦੀ ਘਰ ਕਿਤੇ ਹੋਰ ਸੀ, ਰਹਿੰਦੇ ਕਿਤੇ ਹੋਰ ਨੇ।
ਚਾਹੇ ਉਹ ਮਨਮੋਹਨ ਸਿੰਘ ਜੀ ਨੇ, ਜੱਦੀ ਘਰ ਤਾਂ ਅੰਮ੍ਰਿਤਸਰ ਸੀ, ਚਾਹੇ ਉਹ ਅਮਿਤਾਭ ਬੱਚਨ ਨੇ, ਜੱਦੀ ਘਰ ਤਾਂ ਇਲਾਹਾਬਾਦ ਸੀ। ਹਾਂ, ਉਹਦਾ ਜੱਦੀ ਘਰ ਇਲਾਹਾਬਾਦ ਸੀ, ਉਹ ਮੁੰਬਈ ਜਾ ਕੇ ਕਾਮਯਾਬ ਹੋ ਗਿਆ। ਅਭਿਸ਼ੇਕ ਬੱਚਨ ਵੀ ਜੱਦੀ ਘਰ 'ਚ ਹੀ ਰਹਿੰਦਾ। ਬਸ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉਹਨੂੰ ਵੀ ਛੱਡਣਾ ਪਊਗਾ ਘਰ, ਆਪਦਾ ਅੱਡ ਲੈਣਾ ਪਊ ਕਿਤੇ ਪਹਿਲਾਂ। ਜੱਦੀ ਘਰ 'ਚ ਤੁਹਾਨੂੰ ਸੇਫਟੀ ਹੋ ਜਾਂਦੀ ਹੈ ਨਾ, ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੈਗੇ ਆ ਠੀਕ ਹੈ ਤੇ ਸਾਰਾ ਕੁਝ ਠੀਕ ਹੈ, ਵਧੀਆ। ਫਿਰ ਤੁਸੀਂ ਐਫਰਟ ਨਹੀਂ ਕਰਦੇ। ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੂਗੀ ਕਿਸੇ ਨਾ ਕਿਸੇ। ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ਮਾਂ ਹੈ, ਜਦੋਂ ਕੋਈ ਜ਼ਰੂਰਤ ਹੋਈ ਉਦੋਂ ਫਿਰ ਕੁਝ ਨਾ ਕੁਝ ਨਿਕਲੂਗਾ ਉਹ 'ਚੋਂ। ਫਿਰ ਆਪਾਂ ਐਫਰਟ ਕਰਾਂਗੇ, ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜ਼ੀ ਅਚੀਵ ਕਰ ਲਓ। ਗਲਤੀਆਂ ਵੀ ਹੋਣਗੀਆਂ। ਜਿਹਨੇ ਕੋਈ ਕਿਹਾ ਜਾਂਦਾ ਕਿ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ, ਹਰੇਕ ਤੋਂ ਹੁੰਦੀਆਂ ਨੇ, ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ, ਗਲਤੀ ਹੋ ਜਾਂਦੀ ਹੈ, ਪਰ ਉਹ ਗਲਤੀ ਤੋਂ ਸਿੱਖ ਕੇ ਅੱਗੇ ਵਧੋ। ਸੋ ਮੈਂ ਤਾਂ ਇਹੀ ਐਗਜ਼ਾਮਪਲ ਦਿੰਦਾ ਹੁੰਦਾ ਸਾਰਿਆਂ ਨੂੰ ਕਿ ਦੁਨੀਆ ਭਰ ਦੇ ਕਾਮਯਾਬ ਲੋਕਾਂ ਦੀਆਂ ਡਾਕੂਮੈਂਟਰੀਆਂ ਪੜ੍ਹੋ, ਸੁਣੋ। ਅੱਜ ਕੱਲ੍ਹ ਤਾਂ ਈ ਬੁੱਕਾਂ ਆ ਗਈਆਂ, ਸੁਣੋ ਕਿ ਕਿਵੇਂ ਕਾਮਯਾਬੀ ਹੋਈ, ਕਿਵੇਂ ਫੇਲੀਅਰ ਹੋਏ, ਅੱਡੇ ਅੱਡੇ ਫੇਲੀਅਰ ਹੋਏ, ਤੁਸੀਂ ਹੈਰਾਨ ਮੰਨ ਜਾਓ। ਥਾਮਸ ਐਡੀਸਨ ਬੜੀਆਂ ਕਾਢਾਂ ਕੱਢੀਆਂ, ਬੱਲਬ ਬੁੱਲਬ ਸਾਰੇ ਉਹਨੇ ਬਣਾਏ। 65 ਸਾਲ ਦੀ ਉਮਰ ਸੀ, ਫੈਕਟਰੀ ਨੂੰ ਅੱਗ ਲੱਗ ਗਈ, ਫੈਕਟਰੀ ਨੂੰ ਅੱਗ ਲੱਗ ਗਈ, ਇੰਸ਼ੋਰੈਂਸ ਹੈ ਨਹੀਂ ਸੀ, ਸਾਰਾ ਸਟਾਫ ਰੋਈ ਜਾਵੇ ਵੀ ਸਭ ਕੁਝ ਤਬਾਹ ਹੋ ਗਿਆ, ਜ਼ਿੰਦਗੀ ਦਾ ਸਾਰਾ ਕੁਝ ਜੋ ਕਮਾਇਆ ਜਿਹੜਾ ਕੀਤਾ ਸੀ ਉਹ ਤਬਾਹ ਹੋ ਗਿਆ। ਤਾਂ ਜਦੋਂ ਅੱਗ ਬੁਝਣ ਲੱਗੀ ਤਾਂ ਥਾਮਸ ਐਡੀਸਨ ਹੱਥ ਤੇ ਹੱਥ ਮਾਰ ਕੇ ਕਹਿੰਦਾ, ਚਲੋ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਜਿਉਂਦੇ ਜੀ ਸੜ ਕੇ ਸੁਆਹ ਹੋ ਗਈਆਂ, ਆਓ ਕੰਮ ਸ਼ੁਰੂ ਕਰੀਏ। ਸਭ ਤੋਂ ਵੱਧ ਕਾਢਾਂ ਉਹਨੇ ਉਦੋਂ ਬਾਅਦ ਕੀਤੀਆਂ, ਸਭ ਤੋਂ ਵੱਧ, ਕਿਉਂਕਿ ਉਹਦੇ ਦਿਮਾਗ 'ਚ ਪਈਆਂ ਸੀ ਉਹ ਤਾਂ। ਇੱਥੋਂ ਦੇਖੋ, ਪਲਾਟ ਤੁਹਾਡਾ ਕੋਈ ਕਬਜ਼ਾ ਕਰ ਲੂਗਾ, ਜ਼ਮੀਨ ਤੁਹਾਨੂੰ ਵੇਚਣੀ ਪੈ ਸਕਦੀ ਹੈ, ਕੋਈ ਹੋਰ ਦੀ ਹੋ ਜਾਊਗੀ, ਘਰ ਤੁਹਾਡਾ ਬਦਲ ਸਕਦਾ, ਪਰ ਜਿਹੜੀ ਐਜੂਕੇਸ਼ਨ ਇੱਥੇ ਪਈ ਹੈ, ਤੁਹਾਡੇ ਗਿਆਨ, ਉਹਨੂੰ ਕੌਣ ਚੋਰੀ ਕਰ ਸਕਦਾ? ਉਹ ਤਾਂ ਤੁਹਾਡੇ ਨਾਲ ਹੀ ਜਾਊਗਾ। ਸੋ ਜਿੰਨਾ ਹੋ ਸਕਦਾ ਗਿਆਨ ਲਓ, ਜਿੰਨਾ ਸਿੱਖਿਆ ਤਾਂ ਕੋਈ ਅੰਤ ਹੀ ਨਹੀਂ ਹੁੰਦਾ ਸਿੱਖਿਆ ਦਾ, ਤਾਂ ਜਿੱਥੋਂ ਮਿਲਦੀ ਹੈ ਸਿੱਖਿਆ ਲਓ, ਬੱਚਾ ਵੀ ਕੋਈ ਸਿੱਖਿਆ ਦੇ ਸਕਦਾ। ਉਹ ਜਿਵੇਂ ਇੱਕ ਮਸ਼ਹੂਰ ਹੈ ਕਹਾਵਤ, ਇੱਕ ਕਾਂ ਨਾ ਆਪਣੇ ਬੱਚੇ ਨੂੰ ਸਿਖਾਉਣ ਲੱਗ ਗਿਆ। ਕਹਿੰਦਾ ਥੋੜਾ ਜਿਹਾ ਜਿਹੜਾ ਆ ਜਿਹੜੇ ਬੰਦੇ ਨੇ ਨਾ, ਕਹਿੰਦਾ ਬਹੁਤ ਤੇਜ਼ ਨੇ, ਕਹਿੰਦਾ ਇਹਨਾਂ ਤੋਂ ਬਚ ਕੇ ਰਹਿਣਾ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਜੇ ਤੁਰੇ ਜਾਂਦੇ ਹੋਣ ਇਹਨਾਂ ਵੱਲ ਧਿਆਨ ਰੱਖਣਾ, ਜੇ ਥੋੜਾ ਜਿਹਾ ਐ ਥੱਲੇ ਨੂੰ ਝੁਕਣ ਨਾ, ਇਹਦਾ ਮਤਲਬ ਰੋੜਾ ਚੱਕ ਰਹੇ ਨੇ, ਨਾਲ ਦੀ ਨਾਲ ਭਾਜੀ। ਉਹ ਕਹਿੰਦਾ ਜੀ ਜੇ ਪਹਿਲੇ ਹੀ ਰੋੜਾ ਹੱਥ 'ਚ ਹੋਵੇ ਫੇਰ? ਕਾਂ ਕਹਿੰਦਾ ਫਿਰ ਤੈਨੂੰ ਸਿਖਾਉਣ ਦੀ ਕੀ ਲੋੜ ਹੈ ਹੁਣ, ਫਿਰ ਤੂੰ ਤਾਂ ਪਹਿਲੇ ਹੀ ਸਿੱਖਿਆ ਹੋਇਆ। ਕਈ ਵਾਰੀ ਬੱਚੇ ਤੋਂ ਵੀ ਸਿੱਖਿਆ ਮਿਲ ਜਾਂਦੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਪੰਜਾਬੀ ਹਾਂ, ਆਪਾਂ ਨੂੰ ਗੁਰੂਆਂ ਦਾ, ਆਪਾਂ ਨੂੰ ਸ਼ਹੀਦਾਂ ਦਾ ਆਸਰਾ ਹੈ। ਲੜਾਈਆਂ ਲੜੀਆਂ ਹੋਈਆਂ ਨੇ, ਗਰੀਬਾਂ ਦੇ ਹੱਕ 'ਚ ਖੜੇ ਹੋਏ ਆ, ਗਰੀਬਾਂ ਦੇ ਮਜਲੂਮਾਂ ਦੇ ਹੱਕ 'ਚ ਲੜੇ ਹੋਏ ਆ, ਕੁਰਬਾਨੀਆਂ ਦਿੱਤੀਆਂ। ਕੋਈ ਮੈਨੂੰ ਲੱਗਦਾ ਕੋਈ ਪਿੰਡ ਹੋਣਾ ਹੀ ਨਹੀਂ ਜਿੱਥੇ ਕੋਈ ਸ਼ਹੀਦੀ ਗੇਟ ਨਾ ਬਣਿਆ ਹੋਵੇ ਜਾਂ ਜਿਸ ਪਿੰਡ ਦਾ ਕੋਈ ਸ਼ਹੀਦ ਨਾ ਹੋਵੇ, ਭਾਵੇਂ ਉਹ ਕੂਕਾ ਲਹਿਰ 'ਚ, ਭਾਵੇਂ ਉਹ ਗਦਰੀ ਬਾਬਿਆਂ 'ਚ, ਭਾਵੇਂ ਉਹ ਬੱਬਰ ਅਕਾਲੀ ਲਹਿਰ ਹੋਵੇ, ਭਾਵੇਂ ਉਹ ਕਾਰਗਿਲ ਦੀ ਜੰਗ ਹੋਵੇ, ਭਾਵੇਂ ਜਿਹੜੀ ਮਰਜ਼ੀ, ਮਤਲਬ ਹਰੇਕ ਪਿੰਡ ਦਾ ਆਪਣੇ ਕੋਲ ਸ਼ਹੀਦ ਹੈ। ਸੋ ਸਾਡੇ ਤਾਂ ਬਲੱਡ ਦੇ ਵਿੱਚ ਫਾਈਟ ਹੈ। ਅਸੀਂ ਕਿਉਂ ਚੱਲੇ ਇੱਥੋਂ ਛੱਡ ਕੇ ਭੱਜੀਏ? ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਹੋਰਾਂ ਦੀ, ਊਧਮ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ। ਕਿਉਂ ਛੱਡ ਕੇ ਭੱਜੀਏ ਵੀ ਆਪਾਂ? ਚਾਰ ਬੰਦੇ, ਦੋ ਚਾਰ ਬੰਦਿਆਂ ਵਾਸਤੇ ਬਸ ਦੋ ਚਾਰ ਬੰਦੇ ਗਲਤ ਨਿਕਲੇ, ਦੋ ਬਾਦਲ ਕੇ ਨੇ ਪਿਓ ਪੁੱਤ, ਇੱਕ ਕੈਪਟਨ ਹੈ, ਇੱਕ ਉਹ ਕੈਪਟਨ ਦੇ ਚਲੋ ਉਹਦੇ ਵੀ ਦੋ ਲਾ ਨਾਲ ਹੋਰ ਤਿੰਨ ਚਾਰ ਬੰਦੇ ਨੇ ਬਸ। ਉਹਨਾਂ ਕਰਕੇ ਯਾਰ ਆਪਾਂ ਭੱਜਾਂਗੇ ਆਪਾਂ ਤੋਂ, ਆਪਾਂ ਉਹਨਾਂ ਨੂੰ ਹਟਾ ਦਿੰਦੇ ਹਾਂ ਜੋ ਡੈਮੋਕ੍ਰੇਸੀ ਹੈਗੀ ਆਪਣੇ ਕੋਲੇ। ਤੇ ਹੁਣ ਕਿੱਥੇ ਨੇ ਫਿਰ ਉਹ? ਹੁਣ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਦੱਸੋ ਮੈਨੂੰ ਗਾਲਾਂ ਕੱਢਣ ਦਾ ਕੀ ਫਾਇਦਾ ਹੋਇਆ? ਜਿਹੜਾ ਕੰਮ ਲੋਕਾਂ ਨੇ ਕੀਤਾ, ਮੈਂ ਕੀਤਾ? ਮੈਂ ਤਾਂ ਜਰੀਆ ਬਣਿਆ, ਮੈਂ ਤਾਂ ਵੋਟਾਂ ਮੰਗੀਆਂ ਸੀ, ਪਾਈਆਂ ਤਾਂ ਲੋਕਾਂ ਨੇ ਨਾ, ਜਨਤਾ ਮਾਲਕ ਹੈ ਨਾ। ਸੋ ਇਹਨਾਂ ਦਾ ਹਾਲਤ ਦੇਖ ਲਓ ਤੁਸੀਂ, ਫਿਰ ਐਂ ਹੁੰਦੀ ਹੈ ਹਾਲਤ। ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ, ਇੱਕ ਦਿਨ ਭੱਜ ਲਓਗੇ, ਦੋ ਦਿਨ ਭੱਜ ਲਓਗੇ, ਤਿੰਨ ਦਿਨ, ਪਰ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਨਾ, ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ। ਆਹ ਦੇਖ ਲਓ ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਅੱਜ 25 ਬੰਦੇ ਨਹੀਂ ਇਕੱਠੇ ਹੈਗੇ। 10-15 ਇੱਧਰ ਨੂੰ ਫਿਰਦੇ ਨੇ, ਤਿੰਨ ਚਾਰ ਇੱਧਰ ਨੂੰ ਫਿਰਦੇ ਨੇ, ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ। ਇਹਨਾਂ ਕੋਲੇ 10 ਸਾਲ ਤਾਂ ਲਗਾਤਾਰ ਸੀਗੇ, 7 ਤੋਂ 17। ਕੀ ਕੀਤਾ ਨਾ 10 ਸਾਲਾਂ 'ਚ? ਅਸਲੀ ਮੁੱਦਿਆਂ ਤੋਂ, ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ, ਆਪਦੇ ਹੀ ਕੀਤਾ ਸਾਰਾ ਜਿੰਨਾ ਕੀਤਾ। ਆਹ ਦੁੱਖ ਹੈ।
ਮੈਂ ਕੋਈ ਪੋਲੀਟੀਕਲ ਨਹੀਂ ਬੋਲ ਰਿਹਾ, ਮੈਂ ਵੀ ਦੁੱਖ 'ਚ ਹੀ ਬੋਲ ਰਿਹਾ। ਮੈਨੂੰ ਕੀ ਲੋੜ ਸੀਗੀ ਇਸ ਕੰਮ 'ਚ ਆਉਣ ਦੀ? ਰੋਜ਼ ਮੈਂ ਗਾਲਾਂ ਖਾਂਦਾ ਉਹਨਾਂ ਤੋਂ, ਕਦੇ ਕਦੇ ਬਾਜਵਾ ਗਾਲਾਂ ਕੱਢਣ ਲੱਗ ਜਾਂਦਾ, ਕਦੇ ਕੋਈ ਕੱਢਣ ਲੱਗ ਜਾਂਦਾ ਹੈ ਜੀ, ਕਦੇ ਮੇਰੇ ਪਰਿਵਾਰ ਬਾਰੇ ਬੋਲ। ਮੈਨੂੰ ਕੀ ਲੋੜ ਸੀ ਜੀ? ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ, ਮੈਂ ਕਿਹੜਾ ਫੇਲ ਕਲਾਕਾਰ ਸੀਗਾ ਵੀ ਮੈਂ ਚਲੋ ਇੱਧਰੋਂ ਫੇਲ ਹੋ ਗਿਆ, ਇੱਧਰ ਆ ਗਿਆ। ਮੈਂ ਤਾਂ ਕਰੋੜਾਂ ਰੁਪਏ ਫਿਲਮਾਂ ਚੋਂ ਕਮਾ ਲੈਂਦਾ। ਮੈਂ ਬੰਬੇ ਤੋਂ ਲਾਫਟਰ ਚੈਲੰਜਾਂ ਤੋਂ ਆ ਜਿਹੜੇ ਫਿਲਮਾਂ 'ਚ ਕੰਮ ਕਰਦੇ ਸਾਰੇ ਆਪਣੀ ਟੀਮ ਹੈ, ਜਿਹੜੇ ਪੰਜਾਬੀ ਫਿਲਮਾਂ ਵਾਲੇ ਸਾਰੇ ਮੇਰੀ ਟੀਮ ਹੈ। ਮੈਨੂੰ ਕੀ ਲੋੜ ਸੀਗੀ? ਪਰ ਮੈਂ ਸਿਸਟਮ ਤੋਂ ਮੈਂ ਕਿਹਾ ਯਾਰ ਜੇ ਨਹੀਂ ਬੋਲਾਂਗੇ ਫਿਰ ਗਲਤ ਹੋ ਜੂ ਕੰਮ, ਬੋਲਣਾ ਪਊਗਾ। ਪਰ ਕੈਸਟਾ ਸੀਡੀ ਰਾਹੀਂ ਬੋਲ ਕੇ ਗੱਲ ਚੱਲਣੀ ਨਹੀਂ। ਜੇ ਗਟਰ ਸਾਫ਼ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ। ਜੇ ਫਸਲ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ, ਬਾਹਰੋਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜ ਕੇ ਸਪਰੇਅ ਕਰਨੀ ਪੈਂਦੀ ਹੈ, ਤਾਂ ਫਿਰ ਸਿਸਟਮ ਠੀਕ ਹੋਊਗਾ। ਇਹ ਇਹਨਾਂ ਨੂੰ ਐਂ ਲੱਗਾ ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ ਹੁਣ, ਬਸ 5 ਸਾਲ ਤੂੰ, 5 ਸਾਲ ਮੈਂ, ਆਪਸ ਚ ਹੋ ਗਏ ਠੀਕ। ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਤੂੰ ਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਚਲੋ ਜੀ ਬਣ ਗਿਆ ਸੀ। ਇਹਨਾਂ ਨੂੰ ਕੀ ਪਤਾ ਸੀ ਵਿੱਚ ਮਹਿੰਦਰ ਮਾਸਟਰ ਦਾ ਮੁੰਡਾ ਵੀ ਫਸੂਗਾ, ਆਮ ਲੋਕ ਵੀ ਆਉਣਗੇ ਵਿੱਚ। ਆ ਖੁੱਡੀਆਂ ਸਾਹਿਬ ਬੈਠੇ, ਬੜਾ ਸਾਊ ਪਰਿਵਾਰ ਹੈ, ਮੁਕਤਸਰ ਦੇ ਲੋਕ, ਇੱਧਰ ਇਲਾਕੇ ਦੇ ਲੋਕ ਜਾਣਦੇ ਹੋਣਗੇ। ਜਥੇਦਾਰ ਜਗਦੇਵ ਸਿੰਘ ਜੀ ਖੁੱਡੀਆਂ, ਇਹਨਾਂ ਦੇ ਪਿਤਾ ਜੀ ਆਜ਼ਾਦ ਐਮਪੀ ਬਣ ਗਏ ਸੀ। ਬਾਅਦ ਚ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ। ਦੇਖੋ ਕੁਦਰਤ, ਉਹਨਾਂ ਦੇ ਲਹਿਰਾਂ ਬਹਿਰਾਂ ਇੱਧਰ ਸੱਥਰ ਵਿਛ ਗਏ, ਘਰ ਦੇ ਮੂਹਰ ਦੀ ਲੰਘਣਾ ਪੈਣਾ। ਕੋਈ ਲੰਬੀ ਕੋਲੇ ਪਿੰਡ ਹੈ ਖੁੱਡੀਆਂ, ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲ ਪਿੰਡ ਦੇ ਮੂਹਰ ਦੀ ਆਉਣਾ ਪੈਣਾ, ਉਹਦੇ ਘਰ ਦੇ ਮੂਹਰ ਦੀ ਲੰਘਣਾ ਪੈਣਾ। ਉੱਥੇ ਲਹਿਰਾਂ ਬਹਿਰਾਂ, ਇੱਧਰ ਸੱਥਰ। ਚਲੋ ਰੱਬ ਦਾ ਭਾਣਾ ਮੰਨ ਲਿਆ, ਪਰ ਪ੍ਰਮਾਤਮਾ ਹੈ, ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਅੱਜ ਹਾਲਾਤ ਇਹ ਹੋਏ ਨੇ, ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਇਲੈਕਸ਼ਨ ਹਾਰਿਆ ਉਹ, ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ। ਮੈਂ ਕਿਹਾ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰੋ, ਵਿਆਹ ਜਾਂਦੇ ਆ। ਆਈ ਇਹਨਾਂ ਨੇ ਦੁਖੀ ਕੀਤਾ ਪਿਆ ਯਾਰ ਸਾਨੂੰ ਇਹਨਾਂ ਨੇ।